ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਨੰਬਰ 1 ਦੀ ਟੀਮ ਇਸ ਟਾਈਮ ਪਹੁੰਚੀ ਆ ਗੱਟਾ ਮੰਡੀ ਕਾਸੂ ਤੇ ਉੱਥੋਂ ਦੇ ਜਿਹੜੇ ਲੋਕ ਆ ਇਸ ਟਾਈਮ ਬੰਨ੍ਹ ਦੇ ਉੱਤੇ ਬੈਠੇ ਆ। ਚਾਰ ਚੁਫੇਰੇ ਪਾਣੀ ਆ, ਤੁਸੀਂ ਦੇਖ ਸਕਦੇ ਹੋ ਇੱਧਰ ਪਾਣੀ ਹੀ ਪਾਣੀ ਆ। ਸੋ ਬੰਨ੍ਹ ਦੇ ਉੱਤੇ ਝੁੱਗੀਆਂ ਲਾ ਕੇ ਬੈਠੇ ਆ। ਸੋ ਪੁੱਛਦੇ ਆ ਕਿ ਇਸ ਟਾਈਮ ਇਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੀ ਮੰਗ ਸਰਕਾਰ ਅੱਗੇ ਇਹੋ ਹੀ ਆ ਵੀ ਸਾਨੂੰ ਦਰਿਆ ਦੇ ਵਿੱਚੋਂ ਕੱਢ ਕੇ ਤੇ ਪਾਸੇ ਕਿਤੇ ਸ਼ਿਫਟ ਕੀਤਾ ਜਾਵੇ। ਸਾਨੂੰ 5-5 ਮਰਲੇ ਜਗ੍ਹਾ ਚਾਹੀਦੀ ਆ ਤੇ ਕਿਉਂਕਿ 23 ਚ ਵੀ ਪਾਣੀ ਆਇਆ, 19 ਚ ਵੀ ਪਾਣੀ ਆਇਆ, ਡੁੱਬਦੇ ਆਉਣੇ ਹਰ ਵਾਰੀ, ਘਰ ਮਕਾਨ ਬਣਾਈ ਤਾਂ ਡਿੱਗ ਪੈਂਦੇ ਆ ਤੇ ਸਰਕਾਰਾਂ ਦੇਖੋ ਕੁਛ ਨਹੀਂ ਅਜੇ ਤੱਕ ਤਾਂ ਕਰ ਰਹੀਆਂ। ਤੇ ਸਾਡੀ ਮੰਗਾਂ ਇਹੋ ਆ ਤੇ ਬਾਕੀ ਜੋ ਮਾਲ ਡੰਗਰ ਦੀਆਂ ਮੰਗਾਂ ਸਾਡੀਆਂ ਹੈਗੀਆਂ ਵੀ ਚਾਰਾ ਜਿੱਦਾਂ ਤੇ ਪੱਠੇ ਪੁੱਠੇ ਜਿੱਦਾਂ ਚਾਰ ਚੂਰ ਜਾਂ ਜਿੱਦਾਂ ਆ ਜਾਵੇ ਤੇ ਸਾਡੀਆਂ ਇਹੋ ਮੰਗਾਂ ਵਾ।
ਹੁਣ ਇਹ ਜਿਹੜਾ ਬੰਨ੍ਹ ਪਿੱਛੋਂ ਟੁੱਟਾ, ਉਹ ਕਿਹੜਾ ਬੰਨ੍ਹ ਸੀਗਾ ਜਿਹੜਾ ਟੁੱਟਾ?
ਉਹ ਦੇਖੋ ਜੀ, ਆਰਜੀ ਤੌਰ ਤੇ ਅੱਧਾ ਬੰਨ੍ਹ ਲੱਗਿਆ ਹੋਇਆ।
ਠੀਕ ਹੈ ਜੀ।
ਅੱਧਾ ਸਰਕਾਰੀ ਆ ਤੇ ਅੱਧਾ ਆਰਜੀ ਤੌਰ ਤੇ ਆ।
ਠੀਕ ਹੈ ਜੀ।
ਤੇ ਬੰਨ੍ਹ ਉਹ ਵੀ ਬਣੀ ਜਾਵੇ, ਬਾਕੀ ਉਹ ਤਾਂ ਪਾਣੀ ਲੱਥੇ ਤੋਂ ਬਣਾਊਗਾ, ਬਾਕੀ ਸਾਡਾ ਰਸਤਾ ਜਿਹੜਾ ਉਹ ਚਾਲੂ ਕੀਤਾ ਜਾਵੇ।
ਹੁਣ ਤੁਸੀਂ ਪਹਿਲਾਂ ਕਿਹੜੇ ਪਿੰਡ ਸੀਗੇ ਬੈਠੇ ਹੋਏ ਜਿਹੜਾ ਇੱਥੇ?
ਅਸੀਂ ਗੱਟਾ ਮੰਡੀ ਕਾਸੂ ਧੱਕਾ ਬਸਤੀ ਪਿੰਡ।
ਅੱਛਾ, ਉਹ ਪਾਣੀ ਦੇ ਵਿੱਚ ਆ ਗਿਆ ਹੁਣ?
ਹਾਂ, ਉਹ ਪਾਣੀ ਦੇ ਵਿੱਚ ਆ ਗਿਆ।
ਸੋ ਉੱਥੇ ਜਾਣ ਦਾ ਕੋਈ ਰਸਤਾ ਨਹੀਂ?
ਕੋਈ ਰਸਤਾ ਨਹੀਂ ਉੱਥੇ ਜਾਣ ਦਾ।
ਸਾਨੂੰ ਆ ਚਾਰੇ ਦੀ ਲੋੜ ਆ ਹੁਣ ਤੇ ਸਾਡਾ ਲੰਗਰ ਤਾਂ ਆ ਰਹੀ ਹੈ।
ਅੱਛਾ ਜੀ।
ਬਾਬਾ ਦੇ ਆ।
ਸੋ ਤੁਹਾਨੂੰ ਮੇਨ ਲੋੜ ਆ ਇੱਥੇ ਕਿ ਪਸ਼ੂਆਂ ਲਈ ਚਾਰਾ ਚਾਹੀਦਾ, ਚਾਰ ਚਾਹੀਦਾ।
ਹਾਂ, ਤੇ ਚਾਹ ਹੈਗੀ ਉਹ ਅਸੀਂ ਬਣਾ ਲਵੀਦਾ। ਕੋਈ ਆਪਣੇ ਦੇ ਜਾਂਦੇ ਆ ਸੌਦਾ ਪੱਤਾ ਮਾੜਾ ਮੋਟਾ ਸਹਾਇਤਾ ਕਿੰਨੀ ਕੁ ਕਿਸੇ ਕੋਲ ਹੁੰਦੀ ਏ।
ਠੀਕ ਹੈ ਜੀ।
ਭੈਣ ਭਾਈ ਕੋਲ ਦੇ ਜਾਂਦਾ।
ਸੋ ਬੇਨਤੀ ਕਰਦੇ ਆ ਕਿ ਇੱਥੇ ਇਸ ਬੰਨ੍ਹ ਦੇ ਉੱਤੇ ਜਿਹੜਾ ਚਾਰ ਚਾਹੀਦਾ, ਚਾਰ ਪਸ਼ੂਆਂ ਦੇ ਲਈ, ਪਸ਼ੂ ਭੁੱਖੇ ਆ। ਸੋ ਪਸ਼ੂਆਂ ਲਈ ਇਸ ਟਾਈਮ ਚਾਰ ਦੀ ਲੋੜ ਆ।
ਗੱਲ ਮੁੱਕਦੀ ਆ, ਇੱਕ ਤੇ ਸਾਡਾ ਇਹ ਬੰਨ੍ਹ ਪੱਕਾ ਕੀਤਾ ਜਾਵੇ, ਇਹ ਜਿਹੜਾ ਐਡਵਾਂਸ ਬੰਨ੍ਹ ਆ, ਇਹਨੂੰ ਪੱਕਾ ਕੀਤਾ ਜਾਵੇ, ਉੱਚਾ ਕੀਤਾ ਜਾਵੇ। ਜਿਹੜੇ ਬੰਦੇ ਬੈਠੇ ਉੱਤੇ ਜਾਂ ਇਹਨਾਂ ਨੂੰ ਕਿਤੇ ਜਗ੍ਹਾ ਚੱਜ ਦੀ ਥਾਂ ਲੈ ਕੇ ਦੇਣ, ਜਿੱਦਾਂ ਦੀ 5 ਮਰਲੇ ਜਾਂ ਇਹਨੂੰ ਉੱਚਾ ਕਰਕੇ ਇਹਨਾਂ ਦਾ ਮੁੜ ਕੇ ਰੁੜ੍ਹਨ ਦਾ ਕੰਮ ਮੁੱਕ ਜੇ।
ਜੀ। ਜੀ।
ਇਹ 100 ਘਰ ਵੀ ਬਚ ਜੇ, ਸਕੂਲ ਵੀ ਬਚ ਜੇ, ਸਾਡੀ ਖੇਤੀ ਜਿਹੜੀ ਆ 300-400 ਕਿੱਲਾ ਜਿਹੜੀ ਆ ਉਹ ਬਚ ਜੇ।
ਜੀ ਜੀ।
ਜੇ ਇਦਾਂ ਹੋਰ ਦੋ ਚਾਰਾਂ ਹੋ ਗਈ ਤੇ ਸਾਡੇ ਇੱਥੇ ਨਾ ਤੇ ਰਿਸ਼ਤੇ ਹੋਣੇ ਆ, ਨਾ ਕਿਸੇ ਨੇ ਸਾਡੇ ਕੋਲ ਇੱਥੇ ਆਉਣਾ। ਸੜਕਾਂ ਟੁੱਟੀਆਂ, ਬੰਨ੍ਹ ਟੁੱਟੇ, ਬੁਰੀ ਹਾਲ ਆ।
ਬਿਲਕੁਲ।
ਸਾਡੀ ਹਾਂਜੀ।
ਕੱਲ ਤੁਹਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸਾਹਿਬ ਆਏ ਸੀ।
ਹਾਂਜੀ, ਆਏ ਸੀ।
ਉਹ ਕੀ ਭਰੋਸਾ ਦਵਾ ਕੇ ਗਏ, ਕੀ ਮੰਗਾਂ ਆਪਣੀਆਂ ਜਿਹੜੀਆਂ ਤੁਸੀਂ ਉਹਨਾਂ ਅੱਗੇ ਰੱਖੀਆਂ?
ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਇਹਨਾਂ ਨੂੰ ਥਾਂ ਵੀ ਲੈ ਕੇ ਦੇਵਾਂਗੇ ਕਿਤੇ ਨਾ ਕਿਤੇ ਨੇੜੇ ਤੇੜੇ ਜਿੱਥੇ ਜਿੱਥੇ ਬਣ ਗਿਆ।
ਜੀ। ਜੀ।
ਬੰਨ੍ਹ ਵੀ ਅਸੀਂ ਕਰਾਵਾਂਗੇ।
ਠੀਕ ਹੈ।
ਉਹਨਾਂ ਭਰੋਸਾ ਦਿੱਤਾ ਸਾਨੂੰ।
ਪਿਛਲੀ ਵਾਰੀ ਸਰਕਾਰ ਨੇ ਲਾਰਾ ਲਾਇਆ ਸੀ ਇਹਨਾਂ ਲੋਕਾਂ ਨੂੰ ਵੀ 5-5 ਮਰਲੇ ਦੇ ਪਲਾਟ ਦਿੱਤੇ ਜਾਣਗੇ।
ਹਾਂਜੀ ਹਾਂਜੀ, ਉਹ ਨਹੀਂ, ਉਹ ਹਾਲੇ ਵਿੱਚੇ ਕੰਮ ਤੁਰਿਆ ਫਿਰਦਾ ਵਾ, ਉਹ ਹਾਲੇ ਸੂਤ ਨਹੀਂ ਆਉਣ ਡਿਆ।
ਬਾਰੇ ਕੀ ਵਿਚਾਰ ਆ ਤੁਹਾਡਾ?
ਜੀ।
ਕਿਉਂਕਿ ਚੰਨੀ ਸਾਹਿਬ ਨੇ ਕੱਲ੍ਹ ਸਾਫ਼ ਕਰਤਾ ਵੀ ਕਿਸੇ ਵੀ ਪਿੰਡ ਪੰਚਾਇਤ ਦੀ ਪੈਲੀ ਨਹੀਂ ਲੈ ਸਕਦੀ।
ਅੱਛਾ ਜੀ।
ਜੇ ਪਿੰਡ ਦੀ ਮਰਜ਼ੀ ਨਹੀਂ।
ਜੀ।
ਪੰਚਾਇਤ ਚਾਹਵੇ ਤੇ ਪੈਲੀ ਚਾਹੇ, ਨਹੀਂ ਕੋਈ ਨਹੀਂ ਲੈ ਸਕਦਾ ਕਿਤੋਂ। ਤੇ ਉਹਨਾਂ ਹੋਰ ਮਹਿਕਮੇ ਤੋਂ ਕਿਹਾ ਜੇ ਮਿਲ ਜੇ।
ਹਾਂਜੀ। ਠੀਕ ਹੈ ਜੀ।
ਸਾਡੀ ਬੇਨਤੀ ਆ, ਕੋਈ ਸਰਕਾਰ ਹੋਵੇ, ਸਾਡਾ ਕਿਸੇ ਨਾਲ ਦੁੱਖ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ।
ਜੀ।
ਅਸੀਂ ਤੇ ਜਿਹੜਾ ਕੰਮ ਕਰੂਗਾ, ਸਾਨੂੰ ਚੰਮ ਨਹੀਂ ਮਿੱਠਾ, ਕੰਮ ਮਿੱਠਾ ਜੀ।
ਕੰਮ ਮਿੱਠਾ ਜੀ, ਹਾਂਜੀ।
ਕੋਈ ਸਰਕਾਰ ਸਾਡੀ ਬਾਂਹ ਫੜੇ, ਸਾਡੇ ਕੰਮ ਕਰੇ ਤੇ ਅਸੀਂ ਵੋਟਾਂ ਉਹਨੂੰ ਪਾਵਾਂਗੇ।
ਹਾਂ।
ਜੇ ਨਾ ਤੇ ਅਸੀਂ ਫਿਰ ਨਹੀਂ ਪਾਵਾਂਗੇ।
ਸੋ ਬਾਬਾ ਜੀ ਦਾ ਕਹਿਣਾ ਕਿ ਸਰਕਾਰ ਭਾਵੇਂ ਕੋਈ ਵੀ ਹੋਵੇ, ਪਰ ਇਸ ਏਰੀਏ ਦੇ ਵਿੱਚ ਜਿਹੜਾ ਬੰਦਾ, ਜਿਹੜੀ ਸਰਕਾਰ ਕੰਮ ਕਰੂਗੀ, ਸੋ ਅਸੀਂ ਵੋਟਾਂ ਉਹਨਾਂ ਨੂੰ ਪਾਵਾਂਗੇ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਇਸ ਏਰੀਏ ਦੇ ਵਿੱਚ ਧਿਆਨ ਦੇਣਾ ਚਾਹੀਦਾ ਤਾਂ ਕਿ ਇਹ ਜਿਹੜੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਆ, ਸੋ ਉਹਨਾਂ ਦੇ ਬਾਰੇ ਥੋੜਾ ਬਹੁਤਾ ਉਹਨਾਂ ਨੂੰ ਸਕੂਨ ਮਿਲੇ ਤਾਂ ਕਿ ਬਾਹਰ ਕਿਤੇ ਉਹਨਾਂ ਨੂੰ ਬਣਾ ਕੇ ਦਿੱਤਾ ਜਾਵੇ, ਦੋ ਦੋ ਚਾਰ ਚਾਰ ਮਰਲੇ ਦਿੱਤੇ ਜਾਣ ਤੇ ਉਹ ਪਾਣੀ ਤੋਂ ਬਾਹਰ ਜਾ ਕੇ ਕਿਤੇ
ਵੇਖੋ ਜੀ, ਸਾਡਾ ਜਿਹੜਾ ਬੰਨ ਹੈਗਾ, ਬੰਨ ਵੀ ਨਹੀਂ ਉੱਚਾ ਕੀਤਾ, ਸਾਡਾ ਬੰਨ ਬਹੁਤ ਨੀਵਾਂ ਰਹਿ ਗਿਆ ਸੀ।
ਠੀਕ ਹੈ ਜੀ।
ਮਿੱਟੀ ਬੰਨ ਤੇ ਪੂਰੀ ਨਹੀਂ ਪਾਈ। ਫਿਰ ਵੇਖੋ ਜੀ, ਇਹ ਤੋੜ ਆ, ਹਾਂਜੀ, ਇਹ ਨਹੀਂ ਅੱਗੇ ਲੱਗਿਆ ਕੋਈ ਵੀ, ਇਹਦੇ ਤੇ ਤੋੜ ਖੁੱਲਾ ਜੀ ਵੇਖੋ।
ਠੀਕ ਹੈ ਜੀ।
ਜੇ ਬੰਨ ਵੱਜ ਜਾਂਦਾ, ਹਾਂਜੀ, ਇਹ ਜ਼ਮੀਨਾਂ ਵੀ ਨਾ ਜਾਂਦੀਆਂ, ਸਾਡੇ ਘਰ ਬਰਬਾਦ ਵੀ ਨਾ ਹੁੰਦੇ।
ਠੀਕ ਹੈ ਜੀ।
ਅੱਜ ਵੇਖੋ ਸਾਡੇ ਘਰੋਂ ਕਰਦੇ, ਵੇਖੋ ਪਿੰਡ ਜਾ ਕੇ ਤੁਸੀਂ ਮੌਕਾ ਵੇਖ ਸਕਦੇ ਆ।
ਹਾਂਜੀ।
ਸਾਡਾ ਵੇਖੋ ਜੀ ਨਾਲ ਜੀ ਨਹੀਂ ਰਹਿ ਗਿਆ।
ਤੁਹਾਡੇ ਜਿਹੜਾ ਬੰਨ ਤੋਂ ਰਸਤਾ ਜਾਂਦਾ ਵਾ ਪਿੰਡ ਨੂੰ, ਉਹ ਟੁੱਟ ਚੁੱਕਾ ਵਾ?
ਟੁੱਟ ਚੁੱਕਾ ਜੀ, ਕੋਈ ਰਸਤਾ ਨਹੀਂ ਜਾਣ ਨੂੰ।
ਆਉਣ ਜਾਣ ਦਾ ਸਾਧਨ ਕੀ ਆ ਤੁਹਾਡਾ?
ਆਉਣ ਜਾਣ ਨੂੰ ਹੁਣ ਵੇਖੋ ਜੀ ਬੇੜੀਆਂ ਆ ਗਈਆਂ ਆ, ਸਰਕਾਰੀ ਮੁਲਾਜ਼ਮ ਵੀ ਆਏ, ਇਹ ਕਦੇ ਲੈ ਜਾਂਦੇ ਆ ਸਾਨੂੰ। ਇੱਕ ਬੇੜੀ ਟੁੱਟੀ ਸਾਡੇ ਕੋਲ ਆ।
ਠੀਕ ਹੈ ਜੀ।
ਉਹ ਸਾਡੇ ਕੋਲ ਕਦੇ ਚਲੇ ਜਾਂਦੇ ਆ। ਸਮਾਨ ਸਾਡਾ ਵਿੱਚ ਪਿਆ ਸੀਗਾ।
ਜਿਹੜਾ ਪਰਿਵਾਰ ਵਿੱਚ ਰਹਿੰਦੇ ਸੀ, ਸਾਰੇ ਬਾਹਰ ਆ ਗਏ ਆ ਬੰਨ ਤੇ?
ਹਾਂਜੀ, ਇੱਕ ਵਾਰ ਲੈ ਜਾਂਦੇ ਸੀ ਬਾਹਰ।
ਠੀਕ ਹੈ ਜੀ।
ਕੋਈ ਨਾ
ਹੁਣ ਪਿੰਡ ਦੇ ਵਿੱਚ ਉੱਥੇ ਕੋਈ ਹੈਗਾ ਵਾ?
ਉੱਥੇ ਹੈਗੇ ਆ ਕੋਈ ਅਜੇ ਘਰ ਹੈਗੇ ਆ ਬੰਦੇ, ਕੋਈ ਹੈਗੇ ਵਿਰਲੇ ਪਸ਼ੂ ਡੰਗਰ ਅਸੀਂ ਲੈ ਆਏ, ਰਾਤ ਨੂੰ ਅਸੀਂ ਲੈ ਆਏ ਭਜਾ ਕੇ।
ਪਸ਼ੂ ਡੰਗਰ ਸੀ ਫਿਰ?
ਜਦੋਂ ਸਾਨੂੰ ਐਕਸੀਅਨ ਸਾਹਿਬ ਕਹੇਗਾ ਵੀ ਰਾਤ ਨੂੰ 11 ਵਜੇ ਵੀ ਤੁਸੀਂ ਅੱਜ ਦੀ ਰਾਤ ਤੁਹਾਡੇ ਕੋਲ ਹੈਗੀ ਆ, ਤੁਸੀਂ ਆਪਦਾ ਨਿਕਲ ਜਾਓ। ਜੇ ਉੱਤੋਂ ਬੰਨੀ ਟੁੱਟ ਗਈ ਨਾ, ਤੁਹਾਡਾ ਕੋਈ ਜੀ ਨਹੀਂ ਬਚਣਾ।
ਹੁਣ ਇੱਥੇ ਪਾਣੀ ਅੱਗੇ ਨਾਲੋਂ ਫਰਕ ਘਟਿਆ ਜਾਂ ਪਾਣੀ ਅੱਗੇ ਨਾਲੋਂ ਚੜ ਰਿਹਾ?
ਵੀ ਪਾਣੀ ਹਜੇ ਤਾਂ ਘਟ ਗਿਆ ਥੋੜਾ ਜਿਹਾ।
ਅੱਛਾ ਜੀ।
ਸਲੋ ਚੱਲ ਗਿਆ ਜੀ।
ਠੀਕ ਹੈ ਜੀ।
ਅਜੇ ਵੇਖੋ ਹੁਣ ਆਉਣ ਦਾ ਪਤਾ ਨਹੀਂ, ਜੇ ਪਾਣੀ ਹੋਰ ਆ ਜਾਏ ਤਾਂ ਅੱਗੇ ਦਾ ਪਤਾ ਉਮੀਦ ਨਹੀਂ ਕੋਈ। ਇੰਨੀ ਸਾਡੀ ਬੇਨਤੀ ਹੈ ਜੀ, ਸਾਡਾ ਇਹ
ਸਰਕਾਰ ਕੋਲੋਂ ਕੀ ਹੁਣ ਮੰਗ ਕਰਦੇ ਆ?
ਮੰਗ ਸਾਨੂੰ ਜੀ ਇੱਕ ਸਾਡੇ ਬੰਨ ਦੇ ਉੱਚੇ ਕਰ ਦੇਣ, ਜੇ ਸਾਨੂੰ ਹੋ ਸਕੇ ਤਾਂ ਥਾਂ ਦੇ ਦੇਣ, ਜੇ ਸਾਨੂੰ ਕਿਤੇ ਬਾਹਰ ਕੱਢਣ ਦਾ ਤੇ, ਲੇਕਿਨ ਸਾਡਾ ਬੰਨ ਵੀ ਉੱਚਾ ਕੀਤਾ ਜਾਏ। ਚਲੋ ਇਹ ਵੀ ਭਰਾ ਚਲੋ ਬਚ ਜਾਣ, ਸਾਡੇ ਜ਼ਮੀਨਾਂ ਵੀ ਬਚ ਜਾਣ।
ਅਸੀਂ ਦੱਸਣਾ ਇਹੋ, ਸਾਨੂੰ ਬੰਨ ਦੀ ਆ ਜ਼ਿਆਦਾ ਮਾਰ ਪਈ ਆ, ਵੀ ਬੰਨ ਬੱਝ ਜਾਂਦਾ ਸਾਡਾ ਘਰ ਨਹੀਂ ਡੁੱਬਣਾ ਸੀ, ਨਾ ਸਾਡਾ ਝੋਨਾ ਨਹੀਂ ਮਰਨਾ ਸੀ।
ਸਾਰਿਆਂ ਦੀ
ਫਸਲ ਬਰਬਾਦ ਹੋ ਗਈ ਆਪਣੀ?
ਫਸਲ ਬਰਬਾਦ ਹੋ ਗਈ। ਸਾਰਾ ਇਲਾਕਾ 200-300 ਕਿੱਲਾ ਸਾਡੇ ਸਾਰਿਆਂ ਦਾ, ਕੋਈ 2 ਕਿੱਲਾ, ਕਿਸੇ ਦਾ 4 ਕਿੱਲੇ ਆ, ਏਦਾਂ ਹੀ।
ਹਾਂ, ਇਲਾਕੇ ਦੀ ਇਹੀ ਮੰਗ ਆ ਕਿ ਜੋ ਨੁਕਸਾਨ ਇੱਥੇ ਹੋ ਗਿਆ ਉਹ ਤਾਂ ਹੁਣ ਹੋ ਗਿਆ, ਪਰ ਸਰਕਾਰਾਂ ਨੂੰ ਹੁਣ ਬੇਨਤੀ ਕਰਦੇ ਆ ਕਿ ਦੁਬਾਰਾ ਇਹ ਜਿਹੜੇ ਬੰਨ੍ਹ ਬੰਨ੍ਹੇ ਜਾਣ ਤਾਂ ਜਾ ਕੇ ਝੋਨਾ ਤਾਂ ਇਸ ਟਾਈਮ ਖਤਮ ਹੋ ਗਿਆ, ਤਾਂ ਕਿ ਕਣਕ ਵੀ ਲਾਈ ਜਾ ਸਕੇ, ਕਣਕ ਬੀਜੀ ਜਾ ਸਕੇ। ਜੇ ਇਹ ਬੰਨ੍ਹ ਬੰਨ੍ਹ ਜਾਣਗੇ ਤਾਂ ਆਉਣ ਵਾਲੀ ਜਿਹੜੀ ਫਸਲ ਅਗਲੀ ਆ ਉਹ ਹੋ ਸਕਦਾ ਲੱਗ ਸਕੇ, ਪਰ ਜਿਸ ਹਿਸਾਬ ਨਾਲ ਪਾਣੀ ਦਿਖਦਾ, ਇਸ ਹਿਸਾਬ ਨਾਲ ਵੀ ਕਣਕ ਵੀ ਲੱਗਣ ਦਾ ਕੋਈ ਚਾਂਸ ਨਹੀਂ ਦਿਖਦਾ।
ਪਤਾ ਨਹੀਂ ਕੀ ਹੋ ਗਿਆ, ਕੋਈ ਸਾਡੀ ਕਿਸਮਤ ਮਾੜੀ ਗਿਣ ਲਓ ਜਾਂ ਕੋਈ ਪਤਾ ਨਹੀਂ ਵੀ ਪੈਸੇ ਹੀ ਮੁੱਕ ਗਏ, ਕੀ ਹੋਇਆ।
ਜੀ। ਹਾਂਜੀ, ਹਾਂਜੀ।
ਐਤਕੀ ਬਹੁਤ ਅਸੀਂ ਕੋਸ਼ਿਸ਼ ਕੀਤੀ ਸੀ ਵੀ ਸਾਡਾ ਇਹ ਮਤਲਬ ਬੰਨ੍ਹ ਬੰਨ੍ਹ ਦਿਓ।
ਹਾਂਜੀ। ਜੀ।
ਇੱਕ ਤੇ ਆ 100 ਜਿਹੜਾ ਘਰ ਆ, ਸਕੂਲ ਆ, ਉਹ ਬਚ ਜਾਊਗਾ।
ਜੀ।
ਇੱਕ ਸਾਡੀਆਂ ਜ਼ਮੀਨਾਂ ਬਚ ਜਾਣਗੀਆਂ।
ਹਾਂਜੀ।
ਕਿਉਂਕਿ ਪਹਿਲੋਂ ਅਸੀਂ 19 ਵਿੱਚ ਡੁੱਬੇ ਆਂ।
ਜੀ।
ਹੁਣ 23 ਚ ਡੁੱਬੇ।
ਜੀ, ਜੀ।
ਹੁਣ ਅਸੀਂ ਤੇ 10 ਸਾਲ ਕਰਜ਼ਾ ਨਹੀਂ ਲਾਹ ਸਕਦੇ।
ਹੁਣ ਇੱਥੇ ਕੋਈ ਪਹੁੰਚਿਆ ਤੁਹਾਡੇ ਲਈ ਮਦਦ ਕਰਨ ਦੇ ਲਈ ਇਸ ਟਾਈਮ?
ਇਸ ਟਾਈਮ ਤੇ ਇਦਾਂ ਵਾ ਵੀ ਮਦਦ ਤੇ ਆ ਵੀ ਸਰਕਾਰੀ ਵੀ, ਮਤਲਬ ਡੀਸੀ ਸਾਹਿਬ ਵੀ ਆਏ ਆ, ਏਡੀਸੀ ਸਾਹਿਬ ਆਏ ਆ।
ਠੀਕ ਹੈ ਜੀ।
ਤਹਿਸੀਲਦਾਰ, ਐਸਡੀਐਮ ਸਾਹਿਬ, ਚਲੋ ਆਰਮੀ ਆਈ ਆ, ਬਹੁਤ ਹੁਣ ਤੇ ਕੰਮ ਚੱਲਣ ਡਿਆ ਵਾ।
ਠੀਕ ਹੈ ਜੀ, ਠੀਕ ਹੈ।
ਪਰ ਹੁਣ ਜਿਹੜਾ ਇਹ ਕੰਮ ਆ ਨਾ, ਹੁਣ ਤੇ ਜਿੱਦਾਂ ਮਤਲਬ ਉਤੋਂ ਆਈ ਜੰਜ ਵਿੰਨੋ ਕੁੜੀਏ ਕਾਨੋਂ, ਤੇ ਮੌਕੇ ਤੇ ਆਣ ਕੇ ਕੀਤਾ ਇਹਨਾਂ ਨੇ।
ਜੀ। ਹੁਣ ਫਾਇਦਾ ਨਹੀਂ ਕੋਈ
ਉਹ ਹੁਣ ਇਹ ਫਾਇਦਾ ਵਾ ਵੀ ਚਲੋ ਆ ਜਿਹੜਾ ਸਾਡੇ ਗਾੜੀ ਸਾਡੇ ਕਿਸਾਨ ਭਰਾ ਸਾਰੇ, ਹੁਣ ਆਹ ਇਲਾਕਾ ਬਚ ਜਾਊਗਾ।
ਹਾਂਜੀ। ਜੀ, ਜੀ।
ਨਹੀਂ ਤੇ ਵੀ ਇੱਥੋਂ ਟੁੱਟ ਜਾਂਦਾ, ਇਹ ਵੀ ਡੁੱਬ ਜਾਣਾ ਸੀ।
ਡੁੱਬ ਜਾਣਾ ਸੀ।
ਸਾਡੇ ਘਰ ਵੀ ਡੁੱਬ ਜਾਣੇ ਸੀ।
ਠੀਕ ਹੈ ਜੀ, ਠੀਕ।
ਅਸੀਂ ਘਰਾਂ ਤੋਂ ਹੁਣ ਸਾਰਾ ਸਮਾਨ ਕੱਢ ਕੇ ਕਿਤੇ ਪਹੁੰਚਾ ਕੇ ਬੈਠੇ, ਡੰਗਰ ਸਾਡੇ ਕਿਤੇ ਹੀ ਕਿਤੇ ਫਿਰਦੇ ਆ।
ਠੀਕ ਹੈ ਜੀ, ਠੀਕ ਹੈ।
ਡਰਦੇ ਹੀ ਵੀ ਜੇ ਬੰਨ ਰਾਤ ਨੂੰ ਟੁੱਟ ਗਿਆ ਤੇ ਇੱਥੋਂ ਸਾਡੇ ਕੋਲ ਨਿਕਲਿਆ ਨਹੀਂ ਜਾਣਾ।
ਜੀ ਜੀ ਪਾਣੀ ਬਹੁਤ ਹੈ ਜੀ।
ਸਾਡਾ ਇਦਾਂ ਦੇ ਹਾਲਾਤ ਹੋਈ ਜਾਂਦੇ ਆ।
ਜੀ।